ਇੱਕ ਮੇਰੀ ਗਲੀ ਚ ਗੜੀ ਲੈਂਦੀ ਹੀ ਫਰੈਂਡ ਸਰਕਲ ਚ ਚੱਲਦਾ ਹੈ ਆਪਣਾ ਅੱਛਾ ਫਰੈਂਡ ਦੀ ਭੈਣ ਹੀ ਹੈ ਜਿਵੇਂ ਜੈਦੋਦੀ ਉਹ ਨਾਲ ਬਸ ਇਦਾਂ ਹੀ ਚਲਾਇਆ ਮਾੜਾ-ਵਾੜਾ ਕਿਤੇ ਘੁੰਮਣ ਫਿਰਨਗੇ ਆਵਾਂਗੇ ਮੈਂ ਇੱਕ ਤਰਫ ਹੈਗਾ ਆਪਾਂ ਕੋਈ ਫਰੈਂਡ ਉਹ ਮੈਨੂੰ ਪਿਆਰਾ ਕਰਨ ਲੱਗ ਪਈ ਮੇਰਾ ਫਰੈਂਡ ਸਰਕਲ ਹੀ ਹੈ ਸਰ ਭਾਈ ਤੇ ਕਿਤੇ ਗੱਲਬਾਤ ਹੁੰਦੀ ਤੁਹਾਡੀ ਸਟਰੀ ਇੰਸਟਾਗ੍ਰam ਵਗੈਰਾ ਦੇ ਜਿਵੇਂ ਤਮੈ ਉਹਨੂੰ ਆਇਆ ਗਿਆ ਕਿ ਮੈਂ ਇਹਦਾ ਪਿਆਰ ਨਹੀਂ ਜਾਂਦਾ ਕਰਦਾ ਉਹ ਮੇਰੇ ਮਗਰ ਵੀ ਮੇਰਾ ਪਿਆਰ ਇਹਨਾਂ ਵਿਆਹ ਕਰਾ ਮੈਨਾਂ ਵਿਆਹ ਕਰਾ ਭਾਈ ਇਹਨੇ ਬਲੇੜ ਤੱਕ ਮਾਰਿਆ ਆਪਣੇ ਹੱਥ ਤੇ ਤੇ ਫਿਰ ਕੀ ਗੱਲਬਾਤ ਹੋਈ ਹੈ ਜੀ ਅਸੀ ਸਰ ਇਹਨਾਂ ਨੂੰ ਮੌਕਾ ਵੀ ਦਿੱਤਾ ਸੀ ਇੱਕ ਕਿ ਵਿਆਹ ਕਰਾ ਲਾ ਪਰ ਮੁੰਡਾ ਇਨਕਾਰ ਕਰਦਾ ਪਿਆ ਮੈਂ ਹੀ ਚਾਹਨੀ ਹੈ ਕਿ ਮੁੰਡਾ ਜੇਲੇ ਨਾ ਜਾਵੇ ਤੇ ਮੈਨਾਂ ਵਿਆਹ ਕਰਾ ਲੇ ਕਿਉਂਕਿ ਉਹਦੀ ਵੀ ਇੱਜ਼ਤ ਬਣੀ ਰਵੇ ਤੇ ਮੇਰੀ ਵੀ ਇੱਜ਼ਤ ਬਣੀ ਰਹੇ ਮੁੰਡਾ ਥਾਣੇ ਚਲਣਾ ਸਾਰੇ ਖੜਿਆ ਪਰ ਮੈਂ ਟੱਚ ਨਹੀਂ ਕੀਤਾ ਭਾਜੀ ਮੇਤੇ ਅਲੀਗੇਸ਼ਨ ਨਾਲ ਟੱਚ ਕੀਤਾ ਕੀਤਾ ਮੈਂ ਨਹੀਂ ਕੀਤਾ ਭਾਜੀ ਯਾਰ ਪਰ ਸਾਰਾ ਮੈਂ ਬਲਾਦ ਕਰ ਵਾਲਾ ਕੁਝ ਨਹੀਂ ਸਮਝ ਮੇਰਾ ਸਿਸਟਮ ਹੋਇਆ ਹੋਇਆ ਕੋਈ ਕਿੰਨਾ ਸਮਾਂ ਨਾਲ ਰਹੀ ਹੈ ਕੁੜੀ ਤੁਹਾਡੇ ਕੋਲ ਸਰ ਵੱਤਵਾਦ ਵੀ ਨਾ ਜਿਆਦਾ ਨਹੀਂ ਸੇਨਾਂ ਕੀ ਸਰ ਰਹੀ ਹੈ ਇਨਸਾਦ ਆ ਜਾਵੇ ਸਰ ਮੈਨੂੰ ਇਹ ਬਹੁਤ ਜ਼ਿਆਦਾ ਕਰੰਦੇ ਇੱਧਰ ਪਰ ਤੇ ਵਿਆਹ ਦੀ ਜੀ ਇਹਨਾਂ ਇਨਸਾਦ ਹੀ ਇਨਸਾਵ ਕਰਾਓ ਮੇਰਾ ਮੈਨੂੰ ਫਸਾਣ ਦੇ ਨਜਾਇਜ਼ ਨਜਾਇਜ਼ ਮੇਰੇ ਮੱਥੇ ਕੁੜੀ ਮੜਨ ਦੇ ਜਿਹੜੀ ਹੁਣੇ ਬਲੇਡ ਮਾਰੀ ਜਾਂਦੀ ਐ ਤੇ ਬਾਅਦ ਮੇਰਾ ਕੀ ਕਰੇਗੀ ਸਰ ਵਾਈਫਰ ਨਾਲ ਜੀ ਕੋਈ ਮੈਂਨੇ ਫਾਲ ਭਾਜੀ ਇਹਨੇ ਫਾਲ ਲਿਆ ਕੱਲ ਨੂੰ ਮੇਰਾ ਟੱਪਾ ਸਾਰਾ ਵੇਚ ਆ ਜਾਊਗਾ ਨਾ ਭਾਜੀ ਮੇਰਾ ਕੀ ਇਹ ਦਿਨ ਇਹ ਮੁੰਡੇ ਨਾਲ ਇੰਸਟਾ ਤੇ ਗੱਲ ਹੁੰਦੀ ਰਹੀ ਫਿਰ ਹੋਲੀ ਵਾਲੀ ਕਾਲ ਤੇ ਆ ਗਏ ਆਪਾਂ ਤੇ ਇਹ ਮੈਨੂੰ ਮੂਵੀ ਹਾਲ ਚ ਲੈ ਕੇ ਵੀ ਗਿਆ ਇਨੀ ਮੈਨੂੰ ਬਾਡੀ ਟੱਚ ਵੀ ਕੀਤਾ ਇਨੀ ਮੈਨੂੰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਵੀ ਕੀਤੀ ਤੇ ਹੁਣ ਸੋ ਨਿਰਭਾਉ ਵਾਹਿਗੁਰੂ ਜੀ ਮਹਾਰਾਜ ਕੀ ਜੈ ਵਾਹਿਗੁਰੂ ਕੀ ਸ਼ਕਤੀ ਹਮਾਰੇ ਵਾਹਿਗੁਰੂ ਕੀ ਸ਼ਕਤੀ ਹਮਾਰੇ ਨਾ ਮਣੀ ਕਿਥੋਂ ਆਣ ਵਾਲੇ ਹੋ ਜੋੜਾਫਾਰੇ ਕਿਸ਼ਾਨਾ ਗਲੀ ਨੰਬਰ 5 ਤੇ ਕੀ ਗੱਲਬਾਤ ਹੋਈ ਆ ਕੁੜੀ ਦੇ ਨਾਲ ਤੁਹਾਡੀ ਇੱਕ ਮੇਰੀ ਗਲੀ ਚ ਕੁੜੀ ਰਹਿੰਦੀ ਸੀ ਫਰੈਂਡ ਸਰਕਲ ਹੀ ਚੱਲਦਾ ਸੀ ਆਪਣਾ ਅੱਛਾ ਫਰੈਂਡ ਦੀ ਭੈਣ ਹੀ ਹੈ ਜਿਵੇਂ ਯਾਰ ਦੋਸਤੀ ਉਹਨਾਂ ਬਸ ਇਦਾਂ ਹੀ ਚਲਾ ਮਾੜਾ-ਭਾੜਾ ਕਿਤੇ ਘੁੰਮਣ ਫਿਰਨਗੇ ਆ ਵਾਂਗੇ ਮੈਂ ਇੱਕ ਤਰਫ ਹੈਗਾ ਆਪਾਂ ਕੋਈ ਫਰੈਂਡ ਉਹ ਮਨ ਨੂੰ ਪਿਆਰ ਕਰਨ ਲੱਗ ਪਈ ਮੇਰਾ ਫਰੈਂਡ ਸਰਕਲ ਹੀ ਹੈ ਸਰ ਭਾਈ ਤੇ ਕਿੱਥੇ ਗੱਲਬਾਤ ਹੁੰਦੀ ਹੈ ਤੁਹਾਡੀ ਸਾਰੀ ਇੰਸਟਾਗ੍ਰam ਵਗੈਰਾ ਦੇ ਜਿਵੇਂ ਮੈਂ ਉਹਨੂੰ ਆਇਆ ਗਿਆ ਕਿ ਮੈਂ ਇਹਦਾ ਪਿਆਰ ਨਹੀਂ ਜਾਂਦਾ ਕਰਦਾ ਉਹ ਮੇਰੇ ਮਗਰ ਵੀ ਮੇਰਾ ਪਿਆਰ ਇਹਦਾ ਵਿਆਹ ਕਰਾਵੇਂਗਾ ਵਿਆਹ ਕਰਾ ਭਾਈ ਇਹਨੇ ਬਲੇੜ ਤੱਕ ਮਾਰੇ ਆਪਣੇ ਹੱਥ ਤੇ ਤੇ ਫਿਰ ਤਿਆਂ ਨੂੰ ਸਿਲਮਹਾਲ ਦੇ ਵਿੱਚ ਲਾ ਗੇ ਸਿਲਮਹਾਲ ਸਾਰੇ ਖੜਿਆ ਪਰ ਮੈਂ ਟੱਚ ਨਹੀਂ ਕੀਤਾ ਭਾਜੀ ਮੇਤੇ ਅਲੀਗੇਸ਼ਨ ਨਾਲ ਟੱਚ ਕੀਤਾ ਕੀਤਾ ਮੈਂ ਨਹੀਂ ਕੀਤਾ ਭਾਜੀ ਕਿਉਂਕਿ ਨਹੀਂ ਪਰ ਤੁਹਾਡੇ ਨਾਲ ਗਈ ਸੀ ਕੁੜੀ ਸਿਲਮਹਾਲ ਦੇ ਵਿੱਚ ਮੈਂ ਸਰ ਮੰਨਦਾ ਕਿ ਮੇਰੀ ਗਲਤੀ ਗਈ ਜੀ ਮੇਰੀ ਮੰਮੀ ਵੀ ਕਹਿੰਦੀ ਗਲਤੀ ਕੀਤਾ ਤੂੰ ਨਹੀਂ ਕਹਿਣਾ ਚਾਹੀਦਾ ਸੀ ਚਲੋ ਮੈਂ ਐਗਰੀ ਹਾਂ ਪਰ ਸਰ ਮੈਂ ਬਲਾਦ ਕਰ ਵਾਲਾ ਕੁਝ ਨਹੀਂ ਸਮਝ ਮੇਰਾ ਸਿਸਟਮ ਆਇਆ ਹੋ ਜਾ ਕੁਝ ਮਰਦੀ ਕਿੰਨਾ ਸਮਾਂ ਨਾਲ ਰਹੀ ਹੈ ਕੁੜੀ ਤੁਹਾਡੇ ਉਦੋਂ ਸਰ ਵੱਤ ਤੋਂ ਵੱਧ ਵੀ ਨਾ ਜਿਆਦਾ ਨਹੀਂ ਸੇਨਾ ਕੀ ਸਰ ਰਹੀ ਹੈ ਇਨਸਾਫ ਹੋ ਜਾਵੇ ਸਰ ਮੈਨੂੰ ਇਹ ਬਹੁਤ ਜਿਆਦਾ ਕਰੰਦੇ ਇਦਾਂ ਪਰ ਤੇ ਵਿਆਹ ਦੀ ਗੱਲਬਾਤ ਕੀਤੀ ਸੀ ਉਹਦੇ ਨਾਲ ਸਰ ਮੈਂ ਨਹੀਂ ਕੀਤੀ ਇਹ ਵੀ ਗੱਲ ਨਹੀਂ ਕੀਤੀ ਵਿਆਹ ਵਾਲੀ ਪਰ ਕੁੜੀ ਕਹਿੰਦੀ ਮੈਨੂੰ ਵਿਆਹ ਰਚਾਂਸਾ ਦੇ ਗਏ ਨੇ ਗੱਲਬਾਤ ਕਰਦੇ ਮੈਂ ਬਾਹਰ ਲਾਂਦਾ ਰਿਹਾ ਸਰ ਬਸ ਪਸੰਦ ਦੇ ਮਾਰੇ ਸਰ ਮੇਰਾ ਨਹੀਂ ਸਰਕਲ ਹੈ ਹੋ ਜਾਗਾ ਮੈਂ ਮੈਨੂੰ ਪਸੰਦ ਦੇ ਵੇ ਬਸ ਤੇ ਤੁਹਾਨੂੰ ਪਤਾ ਹੁਣ ਤੁਹਾਡੇ ਉੱਪਰ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ ਯਾਨ ਦੇਤੇ ਯਾਰੇ ਕੁੜੀ ਦੇ ਵੱਲੋਂ ਆਪਣੇ ਫਰੋਦ ਫਿਰ ਜੋ ਮੱਝੀ ਪਿਆਜ ਰ ਫਸਾਣਾ ਹੀ ਹੈ ਨਜਾਇਜ਼ ਮੱਝੀ ਜਾਨ ਲਈ ਜਾਣ ਸਰ ਜੀ ਇਹਨਾਂ ਇਨਸਾਫ ਦੀ ਇਨਸਾਫ ਕਰਾਓ ਮੇਰਾ ਇਹਨੂੰ ਫਸਾਣ ਦੇ ਨਜਾਇਜ਼ ਨਜਾਇਜ਼ ਮੇਰੇ ਮੱਥੇ ਕੁੜੀ ਮੜਨ ਦੇ ਜਿਹੜੀ ਹੁਣੇ ਭਲੇਡ ਮਾਰੀ ਜਾਂਦੀ ਹੈ ਤੇ ਬਾਅਦ ਮੇਰਾ ਕੀ ਕਰੇਗੀ ਸਰ ਬਾਈ ਫਰਨਾਲਜੀ ਕੋਈ ਐਨ ਐਫ ਏ ਭਾਜੀ ਇਹਨੇ ਫਾਲ ਲਿਆ ਕੱਲ ਨੂੰ ਮੇਰਾ ਟੱਪਾ ਸਾਰਾ ਵੇਚਾ ਜੂਗਾਣਾ ਭਾਜੀ ਇਸ ਕਰਕੇ ਮੈਂ ਨਹੀਂ ਸਰ ਇਹਨਾਂ ਮੈਰਿਜ ਕਰਾਣੀ ਹੈਗੀ ਮੇਰੇ ਤੇ ਪਰਚਾ ਘਟਾਣ ਦੀ ਮੰਗ ਕਰਦੇ ਮੇਰੇ ਤੇ ਪਰਚਾ ਘਟਾ ਦਿਓ ਮੈਂ ਕੀਤਾ ਕੁਝ ਨਹੀਂ ਸਰ ਜੀ ਹਾਂ ਬਾਕੀ ਮੈਂ ਤਾਂ ਘਰ ਆ ਰਿਹਾ ਵਾ ਥੈਂਕ ਯੂ ਕਾਕੀ ਤੱਕ ਆ ਰਿਹਾ ਮੇਰਾ ਮੇਰਾ ਨਾਮ ਸੋਨੀਸ਼ਾ ਆ ਹਾਂਜੀ ਕਿੱਥੋਂ ਰਹਿਣ ਵਾਲੀ ਆ ਮੈਂ ਕ੍ਰਿਸ਼ਨਨਗਰ 5 ਨੰਬਰ ਗਲੀ ਦੀ ਰਹਿਣ ਵਾਲੀ ਆ ਤੇ ਕੀ ਗੱਲਬਾਤ ਹੋਈ ਅੱਜ ਵੱਡੀ ਗਿਣਤੀ ਦੇ ਵਿੱਚ ਤੁਹਾਡੇ ਨਾਲ ਤੁਹਾਡਾ ਸਮਾਜ ਖੜਾ ਹੋਇਆ ਥਾਣੇ ਦੇ ਬਾਹਰ ਸਰ ਇੱਥੇ ਮੇਰੀ ਸੁਣਵਾਈ ਨਹੀਂ ਕੀਤੀ ਗਈ 4 ਦਿਨ ਮੈਨੂੰ ਲਗਾਤਾਰ ਹੋ ਗਏ ਨੇ ਇੱਥੇ ਆਂਦੀ ਨੂੰ ਕੋਈ ਕਿਸੇ ਦੀ ਨਹੀਂ ਸੁਣਦਾ ਪਿਆ ਮਾਮਲਾ ਕੀ ਹੈ ਹਾਂਜੀ ਮਾਮਲਾ ਇਹ ਮੇਰਾ ਕਿ ਇਹਦੇ ਨਾਲ ਮੁੰਡੇ ਨਾਲ ਇੰਸਟਾ ਤੇ ਗੱਲ ਹੁੰਦੀ ਰਹੀ ਫਿਰ ਹੋਲੀ ਵਾਲੀ ਕਾਲ ਤੇ ਆ ਗਏ ਆਪਾਂ ਤੇ ਇਹ ਮੈਨੂੰ ਮੂਵੀ ਹਾਲ ਚ ਲੈ ਕੇ ਵੀ ਗਿਆ ਇੰਨੇ ਮੈਨੂੰ ਬਾਡੀ ਟੱਚ ਵੀ ਕੀਤਾ ਇੰਨੇ ਮੈਨੂੰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਵੀ ਕੀਤੀ ਹਾਂ ਤੇ ਹੁਣ ਕੀ ਗੱਲਬਾਤ ਹੋਈ ਹੈ ਜੀ ਅਸੀਂ ਸਰ ਇਹਨਾਂ ਨੂੰ ਮੌਕਾ ਵੀ ਦਿੱਤਾ ਸੀ ਇੱਕ ਕਿ ਵਿਆਹ ਕਰਾ ਲਾ ਪਰ ਮੁੰਡਾ ਇਨਕਾਰ ਕਰਦਾ ਪਿਆ ਮੈਂ ਹੀ ਚਾਹਨੀ ਆ ਕਿ ਮੁੰਡਾ ਜੇਲੇ ਨਾ ਜਾਵੇ ਤੇ ਮੇਰਾ ਵਿਆਹ ਕਰਾ ਲੇ ਕਿਉਂਕਿ ਉਹਦੀ ਵੀ ਇੱਜ਼ਤ ਬਣੀ ਰਵੇ ਤੇ ਮੇਰੀ ਵੀ ਇੱਜ਼ਤ ਬਣੀ ਰਹੇ ਮੁੰਡਾ ਥਾਣੇ ਦੇ ਵਿੱਚ ਆਇਆ ਜੀ ਹੁਣ ਹਾਂ ਜੀ ਤੇ ਕੀ ਗੱਲਬਾਤ ਹੋਈ ਆ ਮੋ ਸਾਹਮਣੇ ਉਹਦੇ ਨਾਲ ਹੁਣ ਮੁੰਡਾ ਇਨਕਾਰ ਕਰਦਾ ਪਿਆ ਵਿਆਹ ਤੇ ਪਰ ਮੈਂ ਉਹ ਦਿਨ ਵਿਆਹ ਕਰਾਂਗਾ ਕਿੰਨੀ ਦੇਰ ਤੋਂ ਤੁਹਾਡੀ ਗੱਲਬਾਤ ਹੈਗੀ ਸੀ ਮਹੀਨਾ ਜੇੜ ਮਹੀਨਾ ਤੇ ਜੇਕਰ ਅਸੀਂ ਗੱਲ ਕਰੀਏ ਇਹ ਮੁੰਡਾ ਹੁਣ ਫੇਰ ਵੀ ਨਹੀਂ ਠਾਣੇ ਦੇ ਵਿੱਚ ਆ ਕੇ ਮੰਨਦਾ ਤਾਂ ਫਿਰ ਤੁਹਾਡੇ ਵੱਲੋਂ ਕਾਰਵਾਈ ਕਰਵਾਈ ਜਾਏਗੀ ਉਦੋਂ ਪਰ ਹਾਂਜੀ ਉਹਨੇ ਸਜ਼ਾ ਦਿੱਤੀ ਜਾਵੇ ਸਰ ਮੁੰਡਾ ਕਿੱਥੇ ਤੇ ਰਹਿਣਾ ਬੋਲਾ ਜੀ ਮੁੰਡਾ ਵੀ ਮੱਲੇ ਦਾ ਹੀ ਹੈ ਸਰ ਇਸ ਮਾਮਲਾ ਦੀ ਵੱਡੀ ਗਿੰਤੀ ਦੇ ਵਿੱਚ ਜਿਹੜੇ ਪਰਿਵਾਰਕ ਨੰਬਰ ਤੁਹਾਡੇ ਕੋਲ ਇੱਥੇ ਆਏ ਨੇ ਕੀ ਗੱਲਬਾਤ ਹੋਈ ਹੈ ਜੀ ਅੱਜ ਇੱਥੇ ਇਹ ਜੀ ਨੀਸ਼ਾ ਨਾਮ ਦੀ ਲੜਕੀ ਆ ਉਹ 5 ਨੰਬਰ ਗਲੀ ਕਿਸ਼ਨानगर ਚ ਰਹਿੰਦੀ ਹੈ ਜੀ 22 ਸਾਲ ਦੀ ਉਮਰ ਹੈ ਉਸੇ ਗਲੀ ਵਿੱਚ ਇੱਕ ਰਜਨਾ ਦਾ ਲੜਕਾ ਰਹਿੰਦਾ ਜਿਹਦੀ ਉਮਰ 25 ਸਾਲ ਹੈ ਇਹਨਾਂ ਦੋਵਾਂ ਦੀ ਆਪਸ ਵਿੱਚ ਕੋਈ ਮਹੀਨਾ ਡੇਢ ਮਹੀਨਾ ਪਹਿਲਾਂ ਇੱਕ ਆਪਸ ਵਿੱਚ ਗੱਲਬਾਤ ਹੋਈ ਸੀ ਤੇ ਲੜਕੀ ਦੇ ਦੱਸਣ ਦੇ ਮੁਤਾਬਕ ਵੀ ਇੱਕ ਵਾਰਾਂ ਲੜਕਾ ਨੂੰ ਸਿਨੇਮੇ ਹਾਲ ਚ ਲੈ ਕੇ ਗਿਆ ਉੱਥੇ ਇਹਦੇ ਨਾਲ ਉਹਨੇ ਸਰੀਰ ਨੂੰ ਤੱਚ ਕੀਤਾ ਸੀ ਲੜਕੀ ਜਿਹੜੀ ਆ ਉਹ ਕਹਿ ਰਹੀ ਆ ਵੀ ਮੈਂ ਇਸੇ ਲੜਕੇ ਨਾਲ ਹੀ ਵਿਆਹ ਕਰਨਾ ਲੜਕਾ ਜਿਹੜਾ ਵਾ ਉਹ ਕਹਿੰਦਾ ਜੀ ਮੈਂ ਵਿਆਹ ਨਹੀਂ ਕਰਾਂਗਾ ਹੋ ਦੋਵਾਂ ਦੀ ਕਾਉਂਸਲਿੰਗ ਦੋ ਵਾਰ ਕਰਵਾ ਚੁੱਕੇ ਆ ਅੱਜ ਵੀ ਹੁਣ ਵੀ ਕਰਾ ਰਹੇ ਆ ਪਰ ਲੜਕੀ ਵਿਆਹ ਕਰਨਾ ਚਾਹੁੰਦੀ ਆ ਲੜਕਾ ਵਿਆਹ ਨਹੀਂ ਕਰਵਾ ਰਿਹਾ ਉਹ ਲੜਕੀ ਆਪਣਾ ਵਿਆਹ ਲਗਾਊਗੀ ਲੜਕੀ ਜਿਉਂ ਹੀ ਵਿਆਹ ਲਗਾਊਗੀ ਉਹਦੇ ਮੁਤਾਬਕ ਨੂੰ ਨਹੀਂ ਕਰ ਰਹੀ ਕੀਤੀ ਹੈ